ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਲ੍ਹਾ ਗੁਰਦਾਸਪੁਰ ਵਿੱਚ ਇਸ ਸਾਲ 1.7 ਲੱਖ ਹੈਕਟੇਰ ਦੇ ਵਿੱਚ ਝੋਨੇ ਦੀ ਕਾਸ਼ ਕੀਤੀ ਗਈ ਸੀ ਲਗਭਗ 1.5% ਹਾਰਵੈਸਟਿੰਗ ਬਕਾਇਆ ਬਾਕੀ ਸੰਪੂਰਨ ਜਿਹੜੀ ਹਾਰਵੈਸਟਿੰਗ ਝੋਨੇ ਦੀ ਆ ਹੋ ਚੁੱਕੀ ਹੈ 45 ਤੋਂ 50% ਕਣਕ ਦੀ ਬਿਜਾਈ ਵੀ ਹੋ ਚੁੱਕੀ ਹੈ ਜਿੱਥੋਂ ਤੱਕ ਪਰਾਲੀ ਨੂੰ ਸੰਭਾਲਣ ਜਾਂ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਬਾਰੇ ਸਬੰਧਤ ਹੈ ਆਪਣੇ ਜ਼ਿਲ੍ਹੇ ਵਿੱਚ ਪਿਛਲੇ ਸਾਲ ਸਾਡੇ ਕੋਲ 199 ਕੇਸ ਜਿਹੜੇ ਆ ਅੱਗ ਲੱਗਣ ਦੇ ਸਾਹਮਣੇ ਆਏ ਸੀ ਔਰ ਅੱਜ ਤੱਕ 150 ਕੇਸ ਪਿਛਲੇ ਸਾਲ ਸੀਗਾ ਲੇਕਿਨ ਇਸ ਵਾਰ ਸਾਡੇ ਕਿਸਾਨ ਵੀਰ ਜਿਹੜੇ ਬਹੁਤ ਸੂਝਵਾਨ ਹੋ ਚੁੱਕੇ ਆ ਜਿਨ੍ਹਾਂ ਨੂੰ ਪਤਾ ਹੈ ਕਿ ਅੱਗ ਲੱਗਣ ਨਾਲ ਕੀ ਕੀ ਨੁਕਸਾਨ ਹੋ ਸਕਦੇ ਆ ਜ਼ਮੀਨ ਦੀ ਸਿਹਤ ਖਰਾਬ ਹੁੰਦੀ ਆ ਸਾਡੀ ਆਪਣੀ ਸਿਹਤ ਖਰਾਬ ਹੁੰਦੀ ਆ ਵਾਤਾਵਰਨ ਧੁੰਦਲਾ ਹੁੰਦਾ ਹਾਂਜੀ ਸਰ ਸੋ ਉਹਦੇ ਸਿੱਟੇ ਵਜੋਂ ਅਜੇ ਅਸੀਂ ਸਿਰਫ 50 ਕੇਸ ਜਿਹੜੇ ਆ ਇਹ ਸਾਡੇ ਸਾਹਮਣੇ ਆਏ ਨੇ ਔਰ ਉਹਨਾਂ ਵਿੱਚੋਂ ਵੀ ਕੁਝ ਕੇਸ ਜਿਹੜੇ ਆ ਉਹ ਨੋ ਬਰਨਿੰਗ ਦੇ ਪਾਏ ਗਏ ਆ ਸਿਰਫ 30 ਕੇਸ ਆ ਜਿਨ੍ਹਾਂ ਵਿੱਚ ਅੱਗ ਲੱਗਣ ਦੀਆਂ ਕਟਲਾਵਾਂ ਰਿਪੋਰਟ ਕੀਤੀਆਂ ਗਈਆਂ ਕਿਸਾਨਾਂ ਨੂੰ ਅਸੀਂ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਅਗਵਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਵੱਖ-ਵੱਖ ਟੀਮਾਂ ਬਣਾ ਕੇ ਸਮਝਾ ਰਹੇ ਹਾਂ ਖੇਤੀਬਾੜੀ ਵਿਭਾਗ ਵੱਲੋਂ ਮਸ਼ੀਨਾਂ ਜਿਹੜੀਆਂ ਦਿੱਤੀਆਂ ਗਈਆਂ ਮਸ਼ੀਨਾਂ ਦੀ ਕਿਸਾਨ ਵਾਈਜ਼ ਮੈਪਿੰਗ ਕੀਤੀ ਹੋਈ ਆ ਜਿਸ ਕਿਸਾਨ ਨੂੰ ਕਿਸ ਮਸ਼ੀਨ ਦੀ ਜ਼ਰੂਰਤ ਹੈ ਉਹ ਸਾਡਾ ਵਿਭਾਗ ਉਹਨਾਂ ਨੂੰ ਮੁਹੱਈਆ ਕਰਵਾ ਰਿਹਾ ਸਿੱਟੇ ਵਜੋਂ ਅਸੀਂ ਇਸ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਕੰਟਰੋਲ ਕਰਨ 'ਚ ਕਾਫੀ ਕਾਮਯਾਬ ਹੋਏ ਹਾਂ ਫਿਰ ਵੀ ਜਿਹੜੇ ਕਿਸਾਨ ਨੇ ਇਹੋ ਜਿਹਾ ਕੰਮ ਕੀਤਾ ਬਹੁਤ ਘੱਟ ਨੇ ਇਹੋ ਜਿਹੇ ਕਿਸਾਨ ਲੇਕਿਨ ਜਿਨੇ ਵੀ ਕੀਤਾ ਉਹਦੇ ਅਗੇਂਸਟ ਜੋ ਰੂਲਾਂ ਦੇ ਮੁਤਾਬਕ एनवायरनमेंट कंपनसेशन ਜਿਹੜੀ ਲੱਗਦੀ ਆ ਉਹ ਲਗਾਈ ਗਈ ਆ 3 ਕੇਸ ਇਹੋ ਜੀ ਤੀਆਂ ਤੇ ਲੱਗੀ ਆ ਉਹਨਾਂ ਦੇ ਅਗੇਂਸਟ ਰੈਡ ਐਂਟਰੀ ਜਿਹੜੀ ਆ ਉਹਨਾਂ ਦੇ ਕਾਗਜ਼ਾਂ ਦੇ ਵਿੱਚ ਹੋਈ ਆ ਤੇ ਪੁਲਿਸ ਵੱਲੋਂ ਐਫ ਆਈ ਆਰ ਵੀ ਕੀਤੀ ਗਈ ਹੈ ਮੇਰੀ ਅੱਜ ਵੀ ਹਰ ਕਿਸਾਨ ਨੂੰ ਇਹੀ ਅਪੀਲ ਆ ਕਿ ਜਿਵੇਂ ਤੁਸੀਂ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇਹਨੂੰ ਨੱਥਪਾਨ ਦੇ ਵਿੱਚ ਕਾਮਯਾਬ ਹੋਏ ਹੋ 2023 ਦੇ ਵਿੱਚ ਅੱਜ ਤੱਕ 250 ਦੇ ਕਰੀਬ ਕੇਸ ਸੀਗੇ ਪਿਛਲੇ ਸਾਲ ਅਜ ਤੱਕ 150 ਦੇ ਕਰੀਬ ਸੀ ਇਸ ਵਾਰ 50 ਦੇ ਕਰੀਬ ਆ ਮਤਲਬ ਕਹਿੰਦਾ ਕਿ ਹਰ ਵਾਰ ਅਸੀਂ ਇਹਨੂੰ ਕੰਟਰੋਲ ਕਰ ਰਹੇ ਆ ਸੋ ਖਿਸਾਨ ਵੀਰੋ ਕੋਸ਼ਿਸ਼ ਕਰੀਏ ਕਿ ਇਹ 50 ਤੇ ਰਹੇ 50 ਤੋਂ ਇਹ ਕੇਸ ਜਿਹੜੇ ਵਧਨਾਂ ਜੋ ਵੀ ਤੁਹਾਨੂੰ ਮਸ਼ੀਨ ਦੀ ਜ਼ਰੂਰਤ ਆ ਜੋ ਵੀ ਤੁਹਾਨੂੰ ਹੋਰ ਖੇਤੀਬਾੜੀ ਵਿਭਾਗ ਤੋਂ ਜ਼ਰੂਰਤ ਹੈ ਐਡਮਿਨਿਸਟ੍ਰੇਸ਼ਨ ਤੋਂ ਜ਼ਰੂਰਤ ਹੈ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ ਸਾਡੇ ਤੇ ਇੱਕ ਟੀਮ ਬਣਾ ਕੇ ਫੀਲਡ ਦੇ ਵਿੱਚ ਜਾਂਦੇ ਆ ਸਾਰਾ ਕੁਝ ਆ ਸੋ ਜੋ ਵੀ ਚੀਜ਼ ਚਾਹੀਦੀ ਆ ਅਸੀਂ ਦਿਨ ਰਾਤ ਤੁਹਾਡੇ ਲਈ ਹਾਜ਼ਰ ਹਾਂ ਇੱਕ ਮੈਂ ਹੋਰ ਅਪੀਲ ਕਰਨੀ ਆ ਕਿ ਕਣਕ ਦੀ ਬਜਾਈ ਦੇ ਵਿੱਚ ਡੀਏਪ ਖਾਦ ਦੀ ਜ਼ਰੂਰਤ ਹੁੰਦੀ ਆ ਡੀਏਪ ਖਾਦ ਦੇ ਵਿੱਚੋਂ ਸਾਨੂੰ ਫਾਸਫੋਰਸ ਮਿਲਦੀ ਆ ਸਿਰਫ ਡੀਏਪ ਦੀ ਨਾ ਜੋ ਲੋੜ ਕਰੀਏ ਸਾਡੇ ਕੋਲ ਇੱਕ ਖਾਦ ਟੀਐਸਪ ਜਿਹਨੂੰ ਕਹਿੰਦੇ ਆ ਟ੍ਰਿਪਲ ਸੁਪਰ ਫਾਸਫੇਟ डीएपी ਦੇ ਵਿੱਚ ਫਾਸਫੋਰਸ 46% ਹੁੰਦੀ ਆ টিਐਸਪੀ ਦੇ ਵਿੱਚ 48% ਆ ਬਾਕੀ টিਐਸਪੀ ਦੇ ਵਿੱਚ ਸਲਫਰ ਇੱਕ ਤੱਤ ਆ ਜਿਹੜਾ ਸਾਡੀ ਫਸਲ ਨੂੰ ਜ਼ਰੂਰੀ ਹੁੰਦਾ ਉਹ ਐਕਸਟਰਾ ਆਓ টিਐਸਪੀ ਨੂੰ ਵੀ ਵਰਤ ਕੇ ਵੇਖੀਏ ਫਾਸਫੋਰਸ ਇਹਦੇ ਚ ਵੱਧ ਮਿਲਦੀ ਆ ਜਿਹੜੀ 18% ਨਾਈਟ੍ਰੋਜਨ ਡੀਏਪੀ ਦੇ ਵਿੱਚ ਹੁੰਦੀ ਆ ਉਹ 20 ਕਿਲੋ ਆਪਾਂ ਨਾਲ ਜੇ ਯੂਰੀਆ ਪਾ ਲਈਏ ਛੱਟਾ ਵੀ ਯੂਰੀਆ ਦੇ ਕੇ টিਐਸਪੀ ਨਾਲ ਦਾਣਿਆਂ ਦੇ ਨਾਲ ਕੀਰ ਕੇ ਅਸੀਂ ਕਣਕ ਦਾ ਜਿਹੜਾ ਵਧੀਆ ਝਾੜ ਲੈ ਸਕਦੇ ਆ ਸਾਡੇ ਸਾਰੇ ਦਫ਼ਤਰਾਂ ਦੇ ਵਿੱਚ ਕਣਕ ਦਾ ਬੀਜ ਉਪਲਬਧ ਹੈ 50% ਸਬਸਿਡੀ ਤੇ ਔਰ ਜਿਹੜੇ ਫਲੱਡ ਏਰੀਏ ਤੋਂ ਜਿਹੜੇ ਕਿਸਾਨ ਪ੍ਰਭਾਵਿਤ ਨੇ ਉਹਨਾਂ ਲਈ ਪੰਜਾਬ ਸਰਕਾਰ ਵੱਲੋਂ ਫ੍ਰੀ ਬੀਜ ਜਿਹੜਾ ਉਹ ਦਿੱਤਾ ਜਾ ਰਿਹਾ ਸਾਡੇ ਦਫ਼ਤਰਾਂ ਦੇ ਵਿੱਚ ਉਹ ਵੀ ਆ ਚੁੱਕਾ ਵਦ ਤੋਂ ਵੱਧ ਕਿਸਾਨ ਜਿਹੜਾ ਇਹਦਾ ਫਾਇਦਾ ਉਠਾਉਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ